AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਯੁੱਧ ਨਸ਼ੇ ਦੇ ਵਿਰੁੱਧ ਤਹਿਤ ਪੁਲਿਸ ਪਾਰਟੀ ਵੱਲੋਂ ਕੀਤਾ ਗਿਆ ਸਰਚ ਅਭਿਆਨ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਦਫੇੜਾ ਵਿਖੇ ਬੱਸੀ ਪਠਾਣਾ ਸਰਕਲ ਡੀਐਸਪੀ ਰਾਜਕੁਮਾਰ ਸ਼ਰਮਾ ਦੀ ਅਗਵਾਈ ਹੇਠ ਸਰਚ ਆਪਰੇਸ਼ਨ ਕੀਤਾ ਗਿਆ ਅਤੇ ਉਹਨਾਂ ਦੇ ਨਾਲ ਐਸਐਚਓ ਸੁਰੇਸ਼ ਕੁਮਾਰ ਸ਼ਰਮਾ ਬੱਸੀ ਪਠਾਣਾ, ਐਸਐਚਓ ਮਨਪ੍ਰੀਤ ਸਿੰਘ ਦਿਓਲ ਬਡਾਲੀ ਆਲਾ ਸਿੰਘ ਅਤੇ ਹੋਰ ਪੁਲਿਸ ਕਰਮਚਾਰੀ ਮੌਜੂਦ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਪੁਲਿਸ ਮੁਖੀ ਐਸਐਸਪੀ ਸ਼ੁਭਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਸਰਚ ਅਭਿਆਨ ਸ਼ੁਰੂ ਕੀਤਾ ਗਿਆ ਹੈ। ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਕਾਸੋ ਅਧੀਨ ਅੱਜ ਬੱਸੀ ਪਠਾਣਾ ਪੁਲਿਸ ਵੱਲੋਂ ਚਲਾਇਆ ਗਿਆ ਸਰਚ ਅਭਿਆਨ। ਪਿੰਡ ਦਫੇੜਾ ਵਿਖੇ ਅੱਜ ਡੀਐਸਪੀ ਰਾਜਕੁਮਾਰ, ਥਾਣਾ ਮੁਖੀ ਬਡਾਲੀ ਮਨਪ੍ਰੀਤ ਸਿੰਘ ਦਿਓਲ ਤੇ ਹੋਰ ਆਲਾ ਅਧਿਕਾਰੀਆਂ ਨਾਲ ਅੱਜ ਪਿੰਡ ਦਫੇੜਾ ਵਿਖੇ ਡੀਐਸਪੀ ਰਾਜਕੁਮਾਰ ਦੀ ਅਗਵਾਈ ਹੇਠ ਪੁਲਿਸ ਫੋਰਸ ਅੱਜ ਜੋ ਨਸ਼ਿਆਂ ਵਿਰੁੱਧ ਜੰਗ ਛੇੜੀ ਗਈ ਹੈ, ਉਸ ਅਧੀਨ ਅੱਜ ਪਿੰਡ ਦੇ ਵਿੱਚ ਕਾਸੋ ਅਧੀਨ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਛੇੜੀ ਗਈ ਮੁਹਿੰਮ ਤਹਿਤ ਅੱਜ ਡੀਐਸਪੀ ਰਾਜਕੁਮਾਰ ਦੀ ਅਗਵਾਈ ਦੇ ਵਿੱਚ ਅੱਜ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ।
ਆ ਜਾਓ ਤੁਸੀਂ, ਇੱਧਰ ਦੀ ਬਾਹਰ ਆ ਜੀ।
ਕੋਈ ਆਪ ਬੀਬੀ ਤੁਸੀਂ ਖੜ ਜਾਓ, ਕੁੜੀ ਨੂੰ ਭੇਜ ਦਿਓ, ਤੁਸੀਂ ਖੜ ਜਾਓ।
ਕੋਈ ਗੱਲ ਨਹੀਂ।
ਕਿੱਥੇ ਆ ਪਰਚਾ ਕਿੱਥੇ?
ਸੋ ਪਿੰਡ ਦਫੇੜਾ ਵਿਖੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਘਰ ਘਰ ਚੈਕਿੰਗ ਕੀਤੀ ਜਾ ਰਹੀ ਹੈ।
ਮੁੰਡੇ ਦੇ ਪਰਚਾ? ਹਾਂਜੀ ਸਰ। ਪਰਚਾ ਚੱਲ ਰਿਹਾ?
ਇੱਕ ਪਰਚਾ। ਹਾਂਜੀ ਸਰ, ਚੱਲ ਰਿਹਾ Court sir.
ਕੋਰਟ 'ਚ।
ਅਸੀਂ ਥੋੜ੍ਹਾ ਜਿਹਾ ਅੱਗੇ ਹੋ ਕੇ ਇੱਧਰ ਨੂੰ ਮਾੜਾ ਜਿਹਾ ਕਰ ਲਓ, ਥੋੜ੍ਹਾ ਜਿਹਾ ਬਸ ਮੂੰਹ ਇੱਧਰ ਕਰ ਲਓ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਨਸ਼ਿਆਂ ਵਿਰੋਧੀ ਮੁਹਿੰਮ ਯੁੱਧ ਵਿਰੁੱਧ ਨਸ਼ਿਆਂ ਦੇ ਜਿਹੜੀ ਚੱਲ ਰਹੀ ਹੈ, ਉਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਹਦਾਇਤਾਂ ਮੁਤਾਬਕ ਅੱਜ ਮੈਂ ਆਪਣੇ ਸਰਕਲ ਦੇ ਐਸਐਚਓ ਬੱਸੀ ਤੇ ਐਸਐਚਓ ਬਡਾਲੀ ਆਲਾ ਸਿੰਘ ਦੇ ਨਾਲ, ਆਪਣੀ ਫੋਰਸ ਦੇ ਨਾਲ ਬੱਸੀ ਥਾਣੇ ਦੇ ਪਿੰਡ ਦਫੇੜੇ 'ਚ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ, ਜੋ ਇੱਥੇ ਜਿਨ੍ਹਾਂ ਦੇ ਨਸ਼ੇ ਦਾ ਪ੍ਰਭਾਵ ਹੈ ਕੁਛ ਬੰਦਿਆਂ ਤੇ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਜਾਂ ਜਿਨ੍ਹਾਂ ਦੇ ਮੁਕੱਦਮੇ ਨੇ ਤੇ ਸਰਚ ਅਭਿਆਨ ਜਾਰੀ ਹੈ। ਤੇ ਬਾਕੀ ਜਿਵੇਂ ਵੀ ਕੋਈ ਕਾਰਗੁਜ਼ਾਰੀ ਸਾਡੀ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ। ਤੁਹਾਨੂੰ ਇੱਕ ਵਿਸ਼ੇਸ਼ ਤੌਰ ਤੇ ਮੈਂ ਦੱਸ ਦੇਣਾ ਚਾਹੁੰਦਾ, ਇੱਥੇ ਕਾਫੀ ਜ਼ਿਆਦਾ ਸਾਡੀ ਸਖਤੀ ਪਿਛਲੇ ਦਿਨਾਂ 'ਚ ਕੀਤੀ ਗਈ ਹੈ ਜਦ ਦੀ ਮੁਹਿੰਮ ਚੱਲੀ ਹੈ ਤੇ ਕਰੀਬ ਇੱਕ ਮਹੀਨੇ ਤੋਂ ਜਦ ਦੀ ਇਹ ਮੁਹਿੰਮ ਚੱਲੀ ਹੈ, ਇਸ ਏਰੀਏ ਦੇ, ਇਸ ਪਿੰਡ ਦੇ ਅਸੀਂ ਤਿੰਨ ਨਸ਼ਾ ਵੇਚਣ ਵਾਲੇ ਉਹ ਐਫਆਈਆਰ ਦਰਜ ਕਰਕੇ ਸਲਾਖਾਂ ਵਿੱਚ ਭੇਜ ਚੁੱਕੇ ਹਾਂ। ਬਾਕੀ ਅੱਜ ਇਸ ਸਰਚ ਤੋਂ ਬਾਅਦ ਤੁਹਾਨੂੰ
ਸਰ, ਡਿਸਟ੍ਰਿਕਟ ਦੇ ਵਿੱਚ ਹੋਰ ਵੀ ਕਿਤੇ ਸਰਚ ਅਭਿਆਨ ਚੱਲ ਰਿਹਾ ਹੈ?
ਹਾਂਜੀ, ਇਹ ਅੱਜ ਸਾਰੇ ਸਾਡੇ ਡਿਸਟ੍ਰਿਕਟ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੀ ਜਿਹੜੀ ਹੈਗੀ ਆ ਅਗਵਾਈ ਹੇਠ ਇੱਥੇ ਬੱਸੀ ਪਠਾਣਾ ਸਰਕਲ ਅਤੇ ਅਮਲੋਹ ਸਰਕਲ, ਦੋ ਜਗ੍ਹਾ ਇਹ ਸਰਚ ਅਭਿਆਨ ਚੱਲ ਰਿਹਾ ਜੀ।
ਸਰ, ਅੱਜ ਜੇ ਸਰਚ ਅਭਿਆਨ ਚਲਾਇਆ, ਕੁਝ ਬਰਾਮਦਗੀ ਹੋਈ ਹੈ ਜੀ ਕੁਝ?
ਇਹ ਚੱਲ ਰਹੀ ਹੈ ਜੀ, ਜਿਵੇਂ ਵੀ ਹੁੰਦੀ ਹੈ ਤੁਹਾਨੂੰ ਕਲੀਅਰ ਕਰਕੇ ਸ਼ੇਅਰ ਕਰ ਸਰਚ ਇਹ ਚੱਲੂਗੀ ਜੀ, ਸਰਚ ਅੱਜ ਸਵੇਰ ਦੀ ਚੱਲ ਰਹੀ ਹੈ, ਸਰਚ ਇਹ ਚੱਲੇਗੀ।
ਇਹ ਕਿੰਨੇ ਟਾਈਮ ਤੱਕ ਚੱਲੇਗੀ ਜੀ ਇਹ? ਕਿੰਨੇ ਇੱਥੇ ਪਿੰਡ ਦੀਆਂ ਮਹਿਲਾਵਾਂ ਵੀ ਬੈਠੀਆਂ ਨੇ। ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਇਹ ਮੁਹਿੰਮ ਸ਼ੁਰੂ ਕੀਤੀ ਗਈ, ਕਿਸ ਤਰ੍ਹਾਂ ਦੇਖਦੇ ਹੋ? ਇਹ ਪੁਲਿਸ ਨੇ ਨਸ਼ਿਆਂ ਵਿਰੁੱਧ ਇਹ ਮੁਹਿੰਮ ਸ਼ੁਰੂ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਵੇਖਦੇ ਵੀ ਵਧੀਆ ਹੁੰਦਾ ਪਿਆ ਜੋ ਹੁੰਦਾ ਪਿਆ।
ਵਧੀਆ ਸਗੋਂ।
ਤਾਂ ਹੀ ਕਿਹਾ ਵਧੀਆ ਜੋ ਕੁਛ ਹੁੰਦਾ ਪਿਆ ਵਧੀਆ। ਬੱਚੇ ਸਾਡੇ ਵੀ ਗਾਂਹ ਨਿੱਕੇ ਬੱਚੇ ਨੇ, ਗਾਂਹ ਸਿਆਣੇ ਹੋਣੇ ਨੇ।
ਨਿਆਣੇ ਨੇ ਗਾਂਹ।
ਤਾਂ ਹੀ ਕਿਹਾ ਸਿਆਣੇ ਵੀ ਹੋਣੇ ਨੇ ਉਹਨਾਂ ਨੇ।
ਉਹ ਤਾਂ ਆਖਿਆ ਵਧੀਆ ਕਰਦੇ ਹੋ ਸਗੋਂ।
ਵਧੀਆ, ਸਾਡੇ ਬੱਚੇ ਵੀ ਕੱਲ੍ਹ ਨੇ ਛੋਟੇ ਨੇ, ਪੜ੍ਹਦੇ ਨੇ, ਗਾਂਹ ਸਿਆਣੇ ਹੋਣੇ, ਉਹ ਵੀ ਇਹੋ ਕੰਮ ਕਰਨਗੇ।
ਤੈਨੂੰ ਪਤਾ ਹੀ ਹੈ।
ਜਿਹੋ ਜਿਹਾ ਵਾਸ ਉਹੋ ਜਿਹਾ ਘਾਸ ਹੁੰਦਾ ਵੇ। ਅਸੀਂ ਕਿਹਾ ਸਾਡੇ ਬੱਚੇ ਵੀ ਛੋਟੇ ਨੇ, ਗਾਂਹ ਉਹ ਵੀ ਇਹ ਕੰਮ ਕਰਨਗੇ।
ਸੋ ਪਿੰਡ ਵਾਸੀਆਂ ਵੱਲੋਂ ਪਿੰਡ ਦੁਫੇੜਾ ਵਿਖੇ ਜੋ ਲੋਕ ਬੈਠੇ ਨੇ, ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ।
ਉਹਨਾਂ ਦੇ ਵਿੱਚ ਅੱਜ ਡੀਐਸਪੀ ਜੋ ਬੱਸੀ ਪਠਾਣਾ ਰਾਜਕੁਮਾਰ, ਇਹਨਾਂ ਦੀ ਅਗਵਾਈ ਦੇ ਵਿੱਚ।